ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਬੋ ਲੈਗਸ ਜਾਂ ਬੋ ਨੀਜ਼। ਬਹੁਤ ਲੋਕ ਤੁਸੀਂ ਦੇਖੇ ਹੋਣਗੇ ਇਦਾਂ ਚੱਲਦੇ ਆ, ਇਦਾਂ ਉਹਨਾਂ ਦੇ ਗੋਡੇ ਹੋ ਜਾਂਦੇ ਨੇ, ਕਿਉਂਕਿ ਜੋ ਅੰਦਰ ਵਾਲੇ ਮਸਲਸ ਨੇ ਇਸ ਦੇ ਵਿੱਚ ਆਪਣੇ ਵੀਕ ਹੋ ਜਾਂਦੇ ਨੇ ਔਰ ਜੋ ਬਾਹਰ ਵਾਲੇ ਗਲੂਟ ਮਸਲ ਨੇ ਇਹ ਟਾਈਟ ਹੋ ਜਾਂਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ, ਇਹੀ ਕਸਰਤਾਂ ਤੁਹਾਨੂੰ ਦੱਸਾਂਗੇ। ਅਗਰ ਤੁਹਾਡੀਆਂ ਬੋ ਲੈਗਸ ਹੋ ਗਈਆਂ ਨੇ ਔਰ ਤੁਸੀਂ ਇਦਾਂ ਰਹਿੰਦੇ ਹੋ ਤਾਂ ਤੁਸੀਂ ਨਾਰਮਲ ਸਟ੍ਰੇਟ ਕਿਵੇਂ ਹੋ ਸਕਦੇ ਹੋ ਆਸਾਨ ਕਸਰਤਾਂ ਨਾਲ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ 10 ਸਾਲ ਤੋਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਇੱਕ ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਇੱਕ ਦਰਦਾਂ ਲਈ ਸਾਡਾ ਤੇਲ ਹੈ ਜੋ ਉਸ ਦੀ ਐਡ ਇਸ ਤੋਂ ਬਾਅਦ ਸਟਾਰਟ ਹੋਏਗੀ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਟਾਰਟ ਕਰਦੇ ਹਾਂ ਐਕਸਰਸਾਈਜ਼। ਸਭ ਤੋਂ ਪਹਿਲਾਂ ਆਪਾਂ ਨੂੰ ਇਸ ਦੇ ਵਿੱਚ ਰੇਂਜ ਆਫ ਮੋਸ਼ਨ ਐਕਸਰਸਾਈਜ਼ ਕਰਾਂਗੇ, ਫਿਰ ਆਪਾਂ ਇਸ ਦੀਆਂ ਸਟਰੈਂਥਨਿੰਗ ਕਰਾਂਗੇ, ਇਸ ਨੂੰ ਤਕੜੇ ਕਿਵੇਂ ਕਰ ਸਕਦੇ ਹਾਂ। ਪਹਿਲਾਂ ਮਤਲਬ ਇਸ ਦੀ ਪ੍ਰੋਪਰ ਰੇਂਜ ਲੈ ਕੇ ਆਵਾਂਗੇ ਆਪਾਂ ਗੋਡੇ ਦੀ, ਫਿਰ ਆਪਾਂ ਇਸ ਨੂੰ ਤਕੜੇ ਕਿਵੇਂ ਕਰ ਸਕਦੇ ਹਾਂ, ਫਿਰ ਲਾਸਟ ਦੇ ਵਿੱਚ ਸਟ੍ਰੈਚਿੰਗ ਕਰਾਂਗੇ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? That is ankle toe pumps. ਆਪਾਂ ਪੂਰੇ ਪੈਰ ਅੰਦਰ, ਪੂਰੇ ਪੈਰ ਬਾਹਰ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਇਹ ਹੋ ਗਈ ਤੁਹਾਡੀ ਨੰਬਰ 1 ਐਕਸਰਸਾਈਜ਼ ਐਂਕਲ ਟੋ ਪੰਪਸ। ਇਹ ਤੁਸੀਂ ਦੋ ਵਾਰੀ ਕਰਨੇ ਆ, 20-20 ਦੇ ਸੈੱਟ। ਆਪਾਂ ਪਹਿਲਾਂ ਉਸਦੀ ਰੇਂਜ ਪ੍ਰੋਪਰ ਲੈ ਕੇ ਆਉਣੀ ਹੈ। Then ਦੂਸਰੀ ਐਕਸਰਸਾਈਜ਼ ਕੀ ਹੈ? ਆਪਾਂ ਇੱਕ ਗੋਡਾ ਮੋੜ ਲੈਣਾ ਹੈ ਪੂਰਾ ਜਿੱਥੇ ਤੱਕ ਮੁੜਦਾ ਹੈ ਔਰ ਦੂਸਰਾ ਫਿਰ ਸਟ੍ਰੇਟ ਕਰ ਦੇਣਾ ਹੈ। ਇਸ ਨੂੰ ਕਹਿੰਦੇ ਨੇ ਫਲੈਕਸ਼ਨ then extension. ਦੋ ਵਾਰੀ ਹੋ ਗਿਆ, ਫਿਰ 3, ਫਿਰ 4, ਫਿਰ 4, Then ਫਿਰ 5, then ਫਿਰ 6, then ਫਿਰ 7, then ਫਿਰ 8। ਜਿੰਨਾ ਮੋੜ ਸਕਦੇ ਹੋ, ਜਿੰਨਾ ਵੱਧ ਤੋਂ ਵੱਧ ਮੋੜ ਸਕਦੇ ਹੋ ਉਨਾ ਮੋੜਨਾ ਤੁਸੀਂ। ਵੈਸੇ ਜਦੋਂ ਬੋ ਲੈਗਸ ਹੋ ਜਾਂਦੀਆਂ ਨੇ, ਗੋਡਾ ਘੱਟ ਮੁੜਦਾ ਆਪਣਾ, ਇੱਥੇ ਕੁ ਤੱਕ ਹੀ ਰਹਿ ਜਾਂਦਾ, ਪਰ ਤੁਸੀਂ ਕੋਸ਼ਿਸ਼ ਕਰਨੀ ਹੈ ਜਿੰਨੀਆਂ ਵੱਧ ਤੋਂ ਵੱਧ ਮੁੜਨ। Then straight, then ਫਿਰ then 7, then 8, then 9, then 10, then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ, 30 ਵਾਰੀ ਕਰਨੀ ਆ, 30 ਵਾਰੀ ਇੱਧਰ, 30 ਵਾਰੀ ਇੱਧਰ, ਦੋਨੋਂ ਪਾਸੇ ਕਰਨੀ ਆ ਤੁਸੀਂ ਇਹ ਐਕਸਰਸਾਈਜ਼। 1, then 2, then 3, ਪੂਰਾ ਗੋਡਾ ਮੋੜਾਂਗੇ, then 4, then 5, then 6, then 7, then 8, then 9, then 10, then relax. ਇਹ ਵੀ 30 ਵਾਰੀ ਇੱਧਰ, 30 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਨੀ ਫਲੈਕਸ਼ਨ ਐਕਸਟੈਂਸ਼ਨ। ਤੀਸਰੀ ਕਸਰਤ ਕੀ ਹੈ ਆਪਣੀ? SLR। ਲੱਤ ਉੱਪਰ ਚੱਕ ਕੇ ਥੱਲੇ, 1, 2, 3, 4, 5, 6, 7, 8, 9, 10, then relax. ਇਸ ਦੇ ਵਿੱਚ ਤੁਸੀਂ ਪੈਰ ਅੰਦਰ ਮੋੜਨਾ ਨਹੀਂ ਹੈ, ਪੈਰ ਬਾਹਰ ਨਹੀਂ ਲੈ ਕੇ ਜਾਣਾ, ਨਾਰਮਲ ਪੋਜੀਸ਼ਨ ਰਹੇਗਾ, ਪੈਰ ਤੇ ਉੱਪਰ ਬਸ। 1, 2, 3, 4, 5, 6, 7, 8, 9, 10, then relax. ਇਹ ਵੀ ਤੁਸੀਂ 30 ਵਾਰੀ ਇੱਧਰ, 30 ਵਾਰੀ ਇੱਧਰ। ਇਹ ਹੋ ਗਈ ਤੁਹਾਡੀ SLR। ਔਰ ਇਸ ਦੇ ਵਿੱਚ ਤੁਸੀਂ ਪੈਰ ਦੀ ਨਿਊਟਰਲ ਪੋਜੀਸ਼ਨ ਲੈਣੀ ਹੈ, ਇਹ ਵੀ ਨਹੀਂ ਬਾਹਲਾ ਥੱਲੇ ਕਰ ਦੇਣਾ, ਇਹ ਵੀ ਨਹੀਂ ਬਾਹਲਾ ਅੰਦਰ, ਨਾਰਮਲ, ਜਿਵੇਂ ਨਾਰਮਲ ਪੋਜੀਸ਼ਨ ਤੇ ਉੱਥੇ। ਦੂਸਰੀ ਸਾਈਡ ਕਰਕੇ ਦੇਖੋ, 1, 2, 3, 4, 5, 6, 7, 8, 9, 10, then relax. ਇਹ ਵੀ 30 ਵਾਰੀ ਇੱਧਰ, 30 ਵਾਰੀ ਇੱਧਰ। ਇਹ ਹੋ ਗਈ SLR। ਚੌਥੀ ਕਸਰਤ ਕੀ ਆ? ਪਏ ਪਈ ਪਹਿਲਾਂ ਬਾਹਰ, ਪੈਰ ਬਾਹਰ, ਫਿਰ ਅੰਦਰ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12, ਫਿਰ 13, ਫਿਰ 14, ਫਿਰ 15, then relax. 15 ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਸਾਈਡ ਵੇਜ਼ ਲੈਗ, ਬਿਲਕੁਲ ਸਾਈਡ ਤੇ ਇਦਾਂ ਲੈ ਕੇ ਜਾਣੀ। ਔਰ ਇਹ ਤੁਸੀਂ ਦੋਨੋਂ ਸਾਈਡ ਕਰਨਾ, ਉਸ ਸਾਈਡ ਆਪਾਂ ਕਰ ਨਹੀਂ ਸਕਦੇ, ਆਪਣੀ ਦੀਵਾਰ ਹੈ, ਪਰ ਤੁਸੀਂ ਬੈੱਡ ਦੇ ਸੈਂਟਰ 'ਚ ਪੈ ਕੇ ਇਹ ਵਾਲੀ ਲੱਤ ਪ੍ਰੋਪਰ ਕਰਨੀ ਆ। ਸਾਈਡ ਵੇਜ਼ ਲੈਗ, 1, then 2, then 3, then 4। ਲੱਤ ਘੜੀਸ ਕੇ ਲੈ ਕੇ ਜਾਣੀ ਹੈ, ਘੜੀਸ ਕੇ ਲੈ ਕੇ ਜਾਣੀ ਹੈ ਔਰ ਬੈੱਡ ਤੇ ਘੜੀਸ ਕੇ ਵਾਪਸ ਲੈ ਕੇ ਆਉਣੀ, ਹਵਾ 'ਚ ਨਹੀਂ ਚੱਕਣੀ, ਠੀਕ ਹੈ। 1, then 2, then 3, then 4, then 5, then 6, then 7, then 8, then 9, then 10। 10 ਵੀ ਕਰ ਸਕਦੇ ਹੋ ਤੁਸੀਂ, ਵੱਧ ਤੋਂ ਵੱਧ ਤੁਸੀਂ 15 ਕਰ ਸਕਦੇ ਹੋ। 13, then 14, then 15, then relax. 15 ਵਾਰੀ ਇਸ ਸਾਈਡ, 15 ਵਾਰੀ ਇਸ ਸਾਈਡ। ਇਸ ਦੇ ਤੁਸੀਂ ਦੋ ਦੋ ਸੈੱਟ ਲਾਉਣੇ ਆ, ਯਾਨੀ ਕਿ 30 ਵਾਰੀ ਇੱਕ ਪਾਸੇ, 30 ਵਾਰੀ ਇੱਕ ਪਾਸੇ। ਹੁਣ then ਉਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਹੈ, ਉਹ ਉਸ ਦੇ ਲਈ ਆਪਾਂ SLR ਕਰਾਂਗੇ। ਬਿਲਕੁਲ ਸਟ੍ਰੇਟ ਪੈ ਜਾਵਾਂਗੇ ਔਰ ਪੈਰ ਨੂੰ ਅੰਦਰ ਮੋੜ ਕੇ ਲੱਤ ਨੂੰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ। ਇਹਦੇ ਵਿੱਚ ਪੈਰ ਨੂੰ ਅੰਦਰ ਮੋੜਿਆ ਹੋਇਆ, ਇਸ ਦੇ ਵਿੱਚ ਹੋਲਡ ਹੈ। ਇਸ ਨੂੰ ਆਪਾਂ ਹੁਣ ਸਟਰੈਂਥਨਿੰਗ ਕਰਾਂਗੇ, ਤਾਕਤ ਦੇਵਾਂਗੇ। 1, 2, 3, 4, 5, 6, 7, 8, 9, 10। ਨੀਚੇ ਨਾਲੋਂ 30 ਡਿਗਰੀ, 30 ਡਿਗਰੀ। ਇੱਕ ਗਿੱਠ ਵੀ ਆਪਾਂ ਉੱਪਰ ਚੱਕ ਸਕਦੇ ਹਾਂ। ਪੈਰ ਅੰਦਰ, ਬਿਲਕੁਲ ਲੱਤ ਸਿੱਧੀ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਪੈਰ ਅੰਦਰ ਮੋੜਾਂਗੇ, ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਇਹ ਤੁਸੀਂ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ SLR। ਹੁਣ ਨੈਕਸਟ ਜਿਹੜੀ ਐਕਸਰਸਾਈਜ਼ ਹੈ, ਉਹ ਕੀ ਹੈ? ਤੁਸੀਂ ਸਾਈਡ ਲਾਈਨ 'ਚ ਆ ਜਾਓਗੇ ਔਰ then ਇਹ ਗੋਡਾ ਅੱਗੇ ਰੱਖ ਲਾਂਗੇ ਆਪਾਂ ਇਦਾਂ ਕਰਕੇ, ਔਰ ਜਿਹੜੀ ਨੀਚੇ ਵਾਲੀ ਲੱਤ ਹੈ, ਇਸ ਨੂੰ ਆਪਾਂ ਉੱਪਰ ਚੱਕਾਂਗੇ ਇਦਾਂ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਇਹ ਤੁਸੀਂ 5 ਸੈਕਿੰਡ ਵੀ ਉੱਪਰ ਹੋਲਡ ਕਰ ਸਕਦੇ ਹੋ, 10 ਸੈਕਿੰਡ ਵੀ ਹੋਲਡ ਕਰ ਸਕਦੇ ਹੋ। ਇਹ ਤੁਸੀਂ ਪੰਜ ਵਾਰੀ ਕਰਨਾ ਹੈ, ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਦੂਸਰੀ ਸਾਈਡ। ਦੂਸਰੀ ਸਾਈਡ ਦੇਖੋ ਹੁਣ ਆਪਾਂ ਕਿਵੇਂ ਕਰਾਂਗੇ। ਇਸ ਨੂੰ ਅੱਗੇ ਲੈ ਜਾਵਾਂਗੇ ਔਰ then ਇਸ ਲੱਤ ਨੂੰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. ਇਸ ਦੇ ਵੀ ਤੁਸੀਂ ਪੰਜ ਰੈਪੀਟੀਸ਼ਨਸ ਇਸ ਸਾਈਡ, ਪੰਜ ਰੈਪੀਟੀਸ਼ਨਸ ਉਸ ਸਾਈਡ। ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼। ਉਸ ਤੋਂ ਬਾਅਦ ਜਿਹੜੀ ਐਕਸਰਸਾਈਜ਼ ਹੈ, ਉਸ ਦੇ ਲਈ ਆਪਾਂ ਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਸਰਾਣਾ ਜਾਂ ਫੋਮ ਰੋਲਰ ਰੱਖਣਾ ਪਏਗਾ। ਮੋਸਟਲੀ ਕਈ ਵਾਰੀ ਫੋਮ ਰੋਲਰ ਕਿਸੇ ਕੋਲ ਨਹੀਂ ਹੁੰਦਾ, ਤੁਸੀਂ ਇੱਕ ਕੁਸ਼ਨ ਲੈ ਲੈਣਾ ਹੈ ਔਰ ਦੋਨੇ ਗੋਡੇ ਮੋੜ ਕੇ ਇਹਨੂੰ ਵਿਚਾਲਿਓਂ ਪ੍ਰੈਸ ਕਰਾਂਗੇ ਆਪਾਂ ਇਦਾਂ ਜ਼ੋਰ ਦੀ, ਔਰ ਇੱਥੇ ਆਪਾਂ 10 ਗਿਣਾਂਗੇ। 1, 2, 3, 4, 5, 6, 7, 8, 9, 10, Then relax. ਫਿਰ ਆਪਾਂ ਘੁੱਟ ਦਾਂਗੇ ਜ਼ੋਰ ਦੀ। ਇੱਕ ਇਹਨਾਂ ਇੱਥੋਂ ਗੋਡਿਆਂ ਦੇ ਵਿਚਾਲੇ ਜ਼ੋਰ ਲੱਗੇਗਾ ਪੂਰਾ। ਇੱਥੇ 10 ਗਿਣਾਂਗੇ, 1, 2, 3, 4, 5, 6, 7, 8, 9, 10। Then relax. ਫਿਰ 10 ਗਿਣਾਂਗੇ, 1, 2, 3, 4, 5, 6, 7, 8, 9, 10। ਫਿਰ 10 ਗਿਣਾਂਗੇ, 1, 2, 3, 4, 5, 6, 7, 8, 9, 10। ਅਗਰ ਥੱਕ ਗਏ, ਵਿੱਚ ਆਰਾਮ ਵੀ ਲੈ ਸਕਦੇ ਹੋ। ਇਹ ਨਹੀਂ ਲਗਾਤਾਰ ਹੀ ਐਕਸਰਸਾਈਜ਼ ਕਰਨੀ ਹੈ ਤੁਸੀਂ, 1-2 ਮਿੰਟ ਦਾ ਵਿੱਚ ਆਰਾਮ ਵੀ ਲੈ ਸਕਦੇ ਹੋ। ਫਿਰ ਦੱਬਾਂਗੇ, 1, 2, 3, 4, 5, 6, 7, 8, 9, 10। Then relax. ਇਹ ਤੁਸੀਂ ਹੌਲੀ ਹੌਲੀ ਜਿਵੇਂ ਪਹਿਲਾਂ 5 ਸੈੱਟ, ਫਿਰ 5 ਤੋਂ 10 ਕਰ ਦੇਣਾ, 10 ਤੋਂ 12, ਇਸ ਤੋਂ ਵੱਧ ਨਹੀਂ ਕਰਨੇ। ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਕੇ ਤੁਸੀਂ ਇਹ ਕੁਸ਼ਨ ਪ੍ਰੈਸ ਕਰਨਾ। ਇਹ ਹੋ ਗਈ ਨੀ ਆਈਸੋਮੈਟ੍ਰਿਕਸ। Then ਉਸ ਤੋਂ ਬਾਅਦ ਨੈਕਸਟ ਜਿਹੜੀ ਐਕਸਰਸਾਈਜ਼ ਆ, ਦੋਨਾਂ ਗੋਡਿਆਂ ਦੇ ਵਿਚਾਲੇ ਇਦਾਂ ਸਿਰਹਾਣਾ ਰੱਖ ਲੈਣਾ ਔਰ then ਉਹ ਲੱਤ ਉੱਪਰ ਚੱਕ ਦੇਣੀ ਆ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। Then relax. ਇਹ ਤੁਸੀਂ 5 ਵਾਰੀ ਤੋਂ ਸਟਾਰਟ ਕਰਨਾ, 5 ਤੋਂ 8, 8 ਤੋਂ 10। ਔਰ then ਦੂਸਰੀ ਸਾਈਡ ਵੀ ਦੇਖੋ ਕਿਵੇਂ ਕਰਾਂਗੇ ਆਪਾਂ। ਇਹ ਦੋਨੋਂ ਗੋਡਿਆਂ ਦੇ ਵਿਚਾਲੇ ਆਪਾਂ ਕੁਸ਼ਨ ਰੱਖ ਲਿਆ ਔਰ then ਸਿਰ ਦੇ ਨੀਚੇ ਬਾਂਹ ਰੱਖ ਲੈਣੀ ਹੈ ਔਰ then ਇਹ ਲੱਤ ਆਪਣੀ ਉੱਪਰ ਵਾਲੀ ਲੱਤ ਆ ਜਿਸ ਦੀ ਐਕਸਰਸਾਈਜ਼ ਕਰਨੀ ਹੈ, ਇਹ ਲੱਤ ਉੱਪਰ ਚੱਕ ਦੇਣੀ ਹੈ ਇਦਾਂ ਕਰਕੇ। ਹਾਂਜੀ, 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। Then relax. 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। Then relax. ਇਹ ਵੀ ਤੁਸੀਂ ਸੇਮ ਉਹੀ 5 ਵਾਰੀ ਸਟਾਰਟ ਕਰਕੇ 5 ਤੋਂ 8, 8 ਤੋਂ 10 ਵਾਰੀ ਕਰਨਾ। ਇਹ ਹੋ ਗਈਆਂ ਤੁਹਾਡੀਆਂ ਕਸਰਤਾਂ ਜਿਹੜੀਆਂ ਤੁਸੀਂ ਬੈੱਡ ਤੇ ਲੇਟ ਕੇ ਕਰਨੀਆਂ ਨੇ। Then ਉਸ ਤੋਂ ਬਾਅਦ ਇੱਕ ਹੋਰ ਕਸਰਤ ਹੈ, ਉਸ ਵਿੱਚ ਕੀ ਕਰੋਗੇ ਤੁਸੀਂ, ਇਹੀ ਸਿਰਹਾਣਾ ਲੈ ਕੇ ਖੜ੍ਹ ਕੇ ਕਰਾਂਗੇ ਆਪਾਂ। ਥੋੜ੍ਹਾ ਜਿਹਾ ਮੋਟਾ ਸਿਰਹਾਣਾ ਲੈ ਲਾਂਗੇ ਔਰ ਦੋਨਾਂ ਗੋਡਿਆਂ ਦੇ ਵਿਚਾਲੇ ਇੱਦਾਂ ਲੈ ਕੇ ਆਪਾਂ ਇਸ ਨੂੰ ਇੱਦਾਂ ਪ੍ਰੈਸ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਆਪਾਂ ਇੱਥੇ 10 ਗਿਣਾਂਗੇ। 1 2 3 4 5 6 7 8 9 10, then relax. ਫਿਰ ਫੜ ਲਿਆ, ਫਿਰ ਦੱਬਤਾ, 1 2 3 4 5 6 7 8 9 10, then relax. ਫਿਰ ਫੜ ਲਿਆ, 1 2 3 4 5 6 7 8 9 10, then relax. ਫਿਰ ਫੜ ਲਿਆ, ਫਿਰ ਦੱਬਤਾ, 1 2 3 4 5 6 7 8 9 10, then relax. ਇਹ ਵੀ ਤੁਸੀਂ ਪਹਿਲਾਂ 5 ਵਾਰੀ, ਫਿਰ 8 ਵਾਰੀ, ਫਿਰ 10 ਵਾਰੀ। ਇਹ ਹੋ ਗਈ ਸਟੈਂਡਿੰਗ ਦੇ ਵਿੱਚ ਜਿਹੜੀ ਆਪਾਂ ਕਸਰਤ ਕਰਨੀ ਹੈ। ਹੁਣ ਆਪਾਂ ਜਿਹੜੀ ਮੇਨ ਗੱਲ ਹੈ ਉਹ ਹੈ ਵੀ ਆਪਾਂ ਐਂਡ ਦੇ ਵਿੱਚ ਸਟ੍ਰੈਚਿੰਗ ਵੀ ਕਰਨੀਆਂ ਨੇ। ਸਿਰਫ 2 ਸਟ੍ਰੈਚ ਨੇ, ਆਓ ਤੁਹਾਨੂੰ ਹੁਣ ਉਹ ਕਰਕੇ ਦਿਖਾਉਂਦੇ ਹਾਂ। ਆਪਾਂ ਜਿਹੜੇ 2 ਸਟ੍ਰੈਚ ਕਰਨੇ ਆ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤੁਸੀਂ ਦੋਨੋਂ ਗੋਡੇ ਮੋੜ ਲੈਣੇ ਨੇ ਔਰ ਇੱਕ ਗੋਡਾ ਦੂਸਰੇ ਗੋਡੇ ਦੇ ਉੱਪਰ ਰੱਖ ਦਾਂਗੇ ਔਰ ਇਸ ਨੂੰ ਫਿਰ ਆਪਾਂ ਦੂਸਰੇ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ ਤੇ ਆਪਾਂ 10 ਗਿਣਾਂਗੇ। 1 2 3 4 5 6 7 8 9 10। ਤੁਸੀਂ ਦੇਖੋਗੇ ਤੁਹਾਡੇ ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪਏਗੀ। Then relax ਹੋ ਜਾਣਾ ਤੁਸੀਂ। ਇਹ ਤੁਸੀਂ 5 ਵਾਰੀ ਇਸ ਸਾਈਡ ਕਰਨਾ, 5 ਵਾਰੀ ਇਸ ਸਾਈਡ। ਦੁਬਾਰਾ ਦੇਖੋ, ਪਹਿਲਾਂ ਸਲੋ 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 ਦੋਨੇ ਗੋਡੇ ਮੋੜ ਲਏ ਔਰ then ਇਹ ਗੋਡਾ ਇਸ ਦੇ ਉੱਪਰ ਰੱਖਿਆ ਔਰ ਨੂੰ ਵਿੱਚ ਦੀ ਜਾ ਕੇ ਇੱਦਾਂ ਹੋਲਡ ਕਰ ਦੇਣਾ ਟਾਈਟ ਕਰਕੇ। 1 2 3 4 5 6 7 8 9 10, then relax, ਬਿਲਕੁਲ ਸਟ੍ਰੇਟ ਕਰ ਦੇਣਾ। ਦੂਸਰੇ ਪਾਸੇ ਵੀ ਦੇਖੋ, ਦੋਨੋਂ ਗੋਡੇ ਮੋੜੇ, ਇਸ ਨੂੰ ਇਸ ਦੇ ਉੱਪਰ ਰੱਖਿਆ ਔਰ ਇਹ ਗੋਡਾ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ, ਦੂਸਰੇ ਹੱਥ ਨਾਲ ਪਕੜ ਕੇ ਇੱਦਾਂ ਆਪਾਂ ਹੋਲਡ ਕਰ ਦੇਣਾ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, then relax, ਬਿਲਕੁਲ ਰਿਲੈਕਸ ਹੋ ਜਾਣਾ। 5 ਵਾਰੀ ਇਸ ਸਾਈਡ ਕਰਨਾ, 5 ਵਾਰੀ ਇਸ ਸਾਈਡ ਕਰਨਾ। ਇਹ ਹੋਗਾ figure of 4 stretch. Then last ਦੇ ਵਿੱਚ ਆਪਾਂ ਕਾਫ ਮਸਲ ਸਟ੍ਰੈਚ ਕਰਨਾ। ਇਹ ਵਾਲਾ ਜੋ ਮਸਲ ਹੈ ਇਸ ਨੂੰ ਆਪਾਂ ਕਿਵੇਂ ਕਰਾਂਗੇ? With the help of towel. Next ਜੋ ਸਟ੍ਰੈਚ ਹੈ ਇਸ ਦੇ ਲਈ ਆਪਾਂ ਨੂੰ ਇੱਕ ਟਾਵਲ ਦੀ ਜ਼ਰੂਰਤ ਪਏਗੀ। ਇੱਦਾਂ ਆਪਾਂ ਬੈਠ ਜਾਵਾਂਗੇ, ਪਿੱਛੇ ਢੋਲ ਲਾ ਕੇ ਬੈਠਾਂਗੇ ਔਰ ਪੈਰ ਤੇ ਇਸ ਤਰ੍ਹਾਂ ਪਾ ਲਾਂਗੇ ਔਰ ਇਸ ਨੂੰ ਆਪਣੇ ਵੱਲ ਨੂੰ ਖਿੱਚਾਂਗੇ। ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ ਔਰ 10 ਗਿਣਾਂਗੇ, 1 2 3 4 5 6 7 8 9 10। ਉੱਪਰ ਨਹੀਂ ਚੱਕਣੀ, ਥੱਲੇ ਹੀ ਰੱਖਣਾ, ਇੱਦਾਂ ਖਿੱਚ ਕੇ ਰੱਖਣਾ ਆਪਦੇ ਵੱਲ। ਇੱਥੇ ਆਪਾਂ 10 ਗਿਣਨੇ, ਫਿਰ ਛੱਡ ਦੇਣਾ ਢਿੱਲਾ। ਫਿਰ ਆਪਾਂ ਚੰਗੀ ਤਰ੍ਹਾਂ ਉੱਪਰ ਪਾ ਕੇ ਜਿੱਥੇ ਪੰਜਾ ਉਸ ਸਾਈਡ ਜ਼ਿਆਦਾ ਪਾਵਾਂਗੇ ਔਰ then ਖਿੱਚ ਦਾਂਗੇ ਅੰਦਰਲੀ ਸਾਈਡ, ਪੈਰ ਵੀ ਅੰਦਰੋਂ ਮੋੜ ਦੇਣਾ ਜਿੰਨਾ ਮੁੜਦਾ ਹੋਇਆ। 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ ਤੁਹਾਡੇ। ਫਿਰ ਦੇਖੋ ਜ਼ੋਰ ਦੀ ਖਿੱਚ ਰਹੇ ਹਾਂ, 1 2 3 4 5 6 7 8 9 10, then relax. ਪੰਜ ਵਾਰੀ ਇਸ ਸਾਈਡ ਸਟ੍ਰੈਚ ਕਰਨਾ ਔਰ ਪੰਜ ਵਾਰੀ ਹੀ ਦੂਸਰੀ ਸਾਈਡ। ਦੇਖੋ ਧਿਆਨ ਨਾਲ, ਆਪਾਂ ਪੰਜੇ ਤੇ ਇਦਾਂ ਪਾਇਆ ਔਰ ਇਦਾਂ ਫੜ ਕੇ ਖਿੱਚਤਾ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, then relax. ਫਿਰ ਖਿੱਚ ਦਾਂਗੇ, 1 2 3 4 5 6 7 8 9 10, Then relax. ਫਿਰ ਖਿੱਚ ਦਾਂਗੇ, 1 2 3 4 5 6 7 8 9 10, then relax. ਇਹ ਤੁਸੀਂ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਦੂਸਰੀ ਸਾਈਡ। ਇਹ ਹੋ ਗਿਆ ਤੁਹਾਡਾ ਕਾਫ ਮਸਲਸ, ਇਹ ਪਿੰਜਣੀ ਦੇ ਮਸਲਸ ਦਾ ਸਟ੍ਰੈਚ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿਹੜੀਆਂ ਕਸਰਤਾਂ ਕਦੋਂ ਕਦੋਂ ਕਰਨੀਆਂ ਨੇ। ਸੋ ਇਹ ਸਨ ਕਸਰਤਾਂ ਆਪਣੇ ਬੋ ਲੈਗਸ ਦੀਆਂ ਜਾਂ ਬੋ ਨੀਜ਼ ਦੀਆਂ, ਜਿਨ੍ਹਾਂ ਦੇ ਗੋਡੇ ਵਿੰਗੇ ਹੋ ਗਏ ਹਨ। ਸੋ ਇਹ ਕਸਰਤਾਂ ਤੁਸੀਂ ਰੈਗੂਲਰ ਕਰਨੀਆਂ ਨੇ, ਇੱਕ ਟਾਈਮ ਸੈੱਟ ਕਰ ਲੈਣਾ, ਸਵੇਰੇ, ਦੁਪਹਿਰੇ, ਸ਼ਾਮ, ਤਿੰਨ ਵਾਰੀ ਦਿਨ ਦੇ ਵਿੱਚ ਤੁਸੀਂ ਇਹ ਕਸਰਤ ਕਰਨੀ ਹੈ ਔਰ ਤੁਸੀਂ ਨਾਲ ਦੀ ਨਾਲ ਹੌਟ ਪੈਕ ਵੀ ਦੇਣਾ ਹੈ ਔਰ ਹਲਕੀ ਹਲਕੀ ਪੇਨ ਰਿਲੀਫ ਆਇਲ ਦੀ ਮਸਾਜ ਵੀ ਕਰਨੀ ਹੈ। ਤੁਸੀਂ ਦੇਖੋਗੇ ਹੌਲੀ ਹੌਲੀ ਤੁਹਾਨੂੰ ਫਰਕ ਪੈਣਾ ਠੀਕ ਹੋ ਜਾਏਗਾ। ਔਰ ਇਹ ਕਸਰਤਾਂ ਤੁਸੀਂ ਰੈਗੂਲਰ ਕਰਨੀਆਂ ਨੇ, ਕੋਈ ਗੈਪ ਨਹੀਂ ਪਾਉਣਾ। ਵਿਦ the help of ਤੁਸੀਂ ਮਤਲਬ ਕਿਸੇ ਦੀ ਫੈਮਿਲੀ ਦੇ ਵਿੱਚ ਹੈਲਪ ਲੈ ਸਕਦੇ ਹੋ ਔਰ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਤੇ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।